ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ ਜਣੇ? ਮੈਂ ਤੇ ਮੇਰੀ ਮੁੰਦਰੀ ਅਸੀਂ ਆ ਚੁੱਕੇ ਆਂਗੇ ਇੱਕ ਵਾਰ ਫਿਰ ਤੋਂ ਤੁਹਾਡੇ ਰੂਬਰੂ ਹੋ ਰਹੇ ਹਾਂ ਜੀ ਮੋਮੋ ਦੀ ਰੈਸਪੀ ਲੈ ਕੇ। ਮੇਰੇ ਵੀਰੋ, ਟਾਈਮ ਕਿੰਨਾ ਹੋ ਗਿਆ?
ਈਜ਼ੀ momos.
ਟਾਈਮ ਕਿੰਨਾ ਹੋ ਗਿਆ? ਟਾਈਮ ਟਾਈਮ ਹੋ ਗਿਆ ਜੀ ਸਾਢੇ ਛੇ।
ਸਾਢੇ ਛੇ ਹੋ ਗਏ ਤੇ
ਦਿਨ ਹੈ, ਦਿਨ ਕੀ ਆ?
ਪਤਾ ਨਹੀਂ ਕਿਹੜਾ ਹੈਗਾ, ਬਸ ਜੋ ਵੀ ਹੈ ਦਿਨ ਬਹੁਤ ਵਧੀਆ।
ਤੇ ਅੱਜ ਅਸੀਂ ਬਣਾ ਰਹੇ ਹੈਗੇ chicken and veggie momo together.
ਤੇ ਤੁਹਾਨੂੰ ਵੀ ਸਿਖਾ ਰਹੇ ਆ, ਇਹ momos ਬਹੁਤ ਜਲਦੀ ਬਣ ਜਾਂਦੇ ਆ, ਭਾਵੇਂ ਤੁਸੀਂ ਕਿੰਨੇ ਵੀ ਥੱਕੀ ਹੋਵੋ ਤਾਂ ਵੀ ਤੁਸੀਂ ਬਣਾ ਸਕਦੇ ਹੋ।
Yes,
It's easy, you can learn, like ਅੱਧੇ ਘੰਟੇ ਚ ਬਣ ਜਾਂਦੇ ਆ ਸਾਰਾ ਕੁਝ, ਪੰਦਰਾਂ ਮਿੰਟ ਚ ਬਣ ਜਾਂਦਾ ਬਹੁਤ।
ਹਾਂਜੀ, easy peasy. ਜੇ ਨਾ ਬਣੇ ਨਾ ਅੱਜ ਅੱਧੇ ਘੰਟੇ ਵਿੱਚ ਸੋਹਣੀਏ।
ਫ੍ਰੀ ਕਾਫੀ ਲਈ ਆ ਜਾਓ।
ਆ ਬਸ ਫਿਰ ਸਹੀ ਆ, ਫ੍ਰੀ ਕਾਫੀ ਲਈ ਇਹਦੇ ਕੋਲ ਪਹੁੰਚ ਜਿਓ ਤੁਸੀਂ। ਸੋ ਹੁਣ ਆਪਾਂ ਸ਼ੁਰੂਆਤ ਕਰਦੇ ਆ। ਮੈਂ ਤੁਹਾਨੂੰ ਦਿਖਾਉਣੀ ਆ ਸਟੈਪ ਬਾय ਸਟੈਪ ਵੀ ਆਪਾਂ ਕੀ ਕੀ ਪ੍ਰੋਸੈਸ ਕਰ ਰਹੇ ਹਾਂ।
ਬਈ ਇੰਨੀ ਕਾਮਨ ਸੈਂਸ ਤਾਂ ਸਾਰਿਆਂ ਨੂੰ ਹੈਗੀ ਹੈ ਵੀ ਜੋ ਵੀ ਤੁਸੀਂ ਸਮਾਨ ਲੈਣਾ ਇਹਨੂੰ ਵਾਸ਼ ਕਰਨਾ ਹੁੰਦਾ, ਠੀਕ ਆ? ਸੋ ਹੁਣ ਅਸੀਂ ਉਹ ਚੀਜ਼ਾਂ ਨਹੀਂ ਦਿਖਾਉਂਦੇ ਹੁੰਦੇ ਕਿਉਂਕਿ ਫਿਰ ਐਵੇਂ ਵੀਡੀਓ ਬੜੀ ਲੰਬੀ ਹੋ ਜਾਂਦੀ ਹੈ ਤੇ ਇਹ ਸਾਰਾ ਕੁਝ ਵਾਸ਼ ਕਰਨਾ।
ਹਾਂ, ਹੋਰ ਇੱਕ ਦਿਨ ਆਂਟੀ ਪਿੱਛੇ ਪਈ ਕਹਿੰਦੀ ਵਾਸ਼ ਨਹੀਂ ਕਰਕੇ ਖਾਦਾ। ਕਿੰਨੀਆਂ ਪਿਆਰੀਆਂ ਮਿਰਚਾਂ ਨੇਗੀਆਂ। ਖੜ ਜਾ, ਤੇਰੇ ਸਿੰਗ ਲਾ ਕੇ ਦੇਖੀਏ। ਖੜ ਜਾ, ਖੜ ਜਾ, ਖੜ ਜਾ, ਉਰੇ ਤਾਂ ਆ। ਹਾਂ, ਮਾਝੀ ਲੱਗਦੀਆਂ। ਸੋ ਜਿਹੜਾ ਇੱਧਰ ਧਨੀਆ ਹੈਗਾ, ਉਹਨੂੰ ਵੀ ਆਪਾਂ ਚੰਗੀ ਤਰ੍ਹਾਂ ਵਾਸ਼ ਕਰ ਲਾਂਗੇ। ਆਪਣੇ ਭੁੱਕ ਵਾਲੇ ਗੰਢੇ ਆਲਰੇਡੀ ਨਹਾਈ ਜਾਂਦੇ ਨੇ ਉੱਧਰ ਬੈਠੇ। ਚਲੋ ਬਈ, ਆਪਾਂ ਬਸ ਸਾਰੀਆਂ ਚੀਜ਼ਾਂ ਨੂੰ ਇੱਕ ਇੱਕ ਕਰਕੇ ਵਾਸ਼ ਕਰ ਲਾਂਗੇ।
ਬਸ ਦੇ ਦਿਓ, ਇਹ ਵੀ ਮੁਝੇ ਦੇ ਦਿਓ।
ਲਸਣ, ਗੰਢਾ ਸਾਰਾ ਕੁਝ ਵਾਸ਼ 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 ਕਰ ਦਾਂਗੇ। ਇੱਧਰ ਜਿਹੜਾ ਚਿਕਨ ਆ, ਅਸੀਂ ਆਲਰੇਡੀ ਇਹ ਮਿੰਸ ਚਿਕਨ ਆ ਜਿਹੜਾ ਲੈ ਕੇ ਆਂਦਾ ਸੀਗਾ ਵੀ ਆਪਾਂ ਨੂੰ।
ਤੁਸੀਂ ਵੈਜੀਸ ਵੀ ਪਾ ਸਕਦੇ ਹੋ ਜੇ ਤੁਸੀਂ ਵੈਜੀਟੇਰੀਅਨ ਹੋ, ਮਤਲਬ ਚਿਕਨ ਸਕਿਪ ਕਰ ਦਿਓ, ਇਸ ਥਾਂ ਤੇ ਤੁਸੀਂ ਗੋਭੀ ਗਾਭੀ ਪਾ ਸਕਦੇ ਹੋ, ਪਰ ਉਹ ਤੁਹਾਨੂੰ ਪਹਿਲਾਂ ਕੁੱਕ ਕਰਨੀ ਪਊਗੀ ਗੋਭੀ, ਕਿਉਂਕਿ ਉਹ ਇਹਦੇ ਵਿੱਚ ਕੁੱਕ ਨਹੀਂ ਹੋ ਸਕਦੀ।
ਹਾਂ, ਯੈਸ,
ਚਿਕਨ ਤਾਂ ਜਲਦੀ ਕੁੱਕ ਹੋ ਜਾਂਦਾ ਗਾ, ਪਰ ਉਹ ਫਿਰ ਤੁਹਾਨੂੰ ਪਹਿਲਾਂ ਪ੍ਰੀ ਕੁੱਕ ਕਰਨੀ ਪਊ ਤੇ ਉਹਦਾ ਪਾਣੀ ਸੁਕਾਉਣਾ ਪਊਗਾ, ਠੀਕ ਆ?
ਹਾਂ ਹਾਂਜੀ, ਤਾਂ ਕਰਕੇ ਅੱਜ ਅਸੀਂ ਚਿਕਨ ਵਾਲੇ ਹੀ ਬਣਾ ਰਹੇ ਹਾਂ ਕਿਉਂਕਿ ਮੀਂਹ ਪਈ ਜਾਂਦਾ, ਸੋ ਅਸੀਂ ਬਾਹਲਾ ਗੁਦਗੁਦਾਵਾ ਜਿਹਾ ਕਰਨਾ ਨਹੀਂ ਸੀ ਚਾਹੁੰਦੇ।
ਮਤਲਬ ਜੇ ਤੁਸੀਂ ਵੈਜੀਸ ਬਣਾ ਰਹੇ ਹੋ, ਸਾਰੀਆਂ ਵੈਜੀਸ ਨੂੰ ਲੂਣ ਪਾ ਕੇ ਐਦਾਂ ਛੱਡ ਦੇਣਾ, ਫਿਰ ਇਹਨੂੰ ਸਕੁਈਜ਼ ਕਰਕੇ ਥੋੜਾ ਜਿਹਾ ਸੌਤੇ ਕਰਨਾ, ਫੇਰ ਬਣਨਗੇ।
ਹੂੰ
ਪਰ ਜਿਹੜੇ ਚਿਕਨ ਵਾਲੇ ਉਹ ਸਟ੍ਰੇਟ ਬਣ ਜਾਂਦੇ ਕਿਉਂਕਿ ਚਿਕਨ ਬਹੁਤ ਜਲਦੀ ਕੁੱਕ ਹੋ ਜਾਂਦਾ।
ਹਾਂ ਹਾਂਜੀ, ਤੇ ਚਿਕਨ ਤੁਸੀਂ ਆਹ ਵਾਲਾ ਮਿੰਸ ਕੀਤਾ ਹੋਇਆ ਲੈ ਕੇ ਆ ਸਕਦੇ ਹੋ, ਇਹਦੇ ਨਾਲ ਤੁਹਾਡਾ ਜਿਹੜਾ ਕੰਮ ਹੈਗਾ ਉਹ ਹੋਰ ਵੀ ਘੱਟ ਜੂਗਾ। ਆ ਚਲੋ, ਵੈਜੀਸ ਨੇ ਵੀ ਜਿਹੜੀਆਂ ਆਪਣੀਆਂ ਉਹ ਸਾਫ ਸੁਥਰੀਆਂ ਹੋ ਕੇ ਆ ਚੁੱਕੀਆਂ ਨੇ, ਨਹਾ ਧੋ ਕੇ ਪੂਰੀਆਂ। ਇਹ ਸੌਸ ਬਣ ਰਹੀ ਹੈ ਕਿ ਕੀ ਬਣ ਰਿਹਾ ਹੈ ਜੀ?
ਹਾਲੇ ਤਾਂ ਮੈਂ ਪਹਿਲਾਂ ਫਿਲਿੰਗ ਬਣਾ ਰਹੀ ਹਾਂ।
ਅੱਛਾ, ਫਿਲਿੰਗ ਬਣਾ ਰਹੀ ਆ।
ਯੈਸ, ਸੋ ਸਭ ਤੋਂ ਪਹਿਲਾਂ ਆਪਾਂ ਚਿਕਨ ਪਾ ਲੈਣਾ।
ਓਕੇ ਓਕੇ, ਆ ਦੇਖੋ noodles, chicken noodles.
Chuck here everything.
ਵਾਹ ਜੀ ਵਾਹ।
ਸੋ ਜਿੱਦਾਂ ਹੁਣ ਅਸੀਂ ਬਣਾ ਰਹੇ ਹਾਂ ਚਿਕਨ momos, ਤਾਂ ਕਰਕੇ ਆਪਾਂ ਚਿਕਨ ਜਿਹੜਾ ਇਹਦੇ ਵਿੱਚ ਪਾ ਲਿਆ ਹੈਗਾ ਤੇ ਹੁਣ ਬਸ ਆਪਾਂ ਛੋਟਾ ਛੋਟਾ ਕੱਟ ਕੇ ਪਾਵਾਂਗੇ ਧਨੀਆ ਤੇ ਸਪਰਿੰਗ ਅਨੀਅਨ ਤੇ ਜਿੰਜਰ ਗਾਰਲਿਕ, ਇਹ ਸਾਰਾ ਕੁਝ ਆਪਾਂ ਇਹਦੇ ਵਿੱਚ ਸੁੱਟ ਲੈਣਾ, ਠੀਕ ਆ?
ਬਰੀਕ ਬਰੀਕ ਕਰ ਲੈਣਾ ਬਸ ਤੁਸੀਂ, ਵਧੀਆ।
ਹਾਂ, ਤੇ ਥੋੜੀਆਂ ਜਿਹੀ ਮੇਬੀ ਅਸੀਂ ਗਾਜਰਾਂ ਵੀ ਪਾਵਾਂਗੇ ਥੋੜੀਆਂ ਜਿਹੀਆਂ, ਇੱਕ ਦੋ ਕੁ।
ਹੂੰ
ਤੇ ਜੇ ਤੁਹਾਡੇ ਕੋਲ ਵੈਜੀਸ ਆ, ਫਿਰ ਤੁਸੀਂ ਵੈਜੀਸ ਕੱਟ ਕੇ ਪਾ ਸਕਦੇ ਹੋ, ਪਰ ਤੁਹਾਨੂੰ ਵੈਜੀਸ ਕੁੱਕ ਕਰਨੀਆਂ ਪੈਣਗੀਆਂ ਕਿਉਂਕਿ ਉਹ ਅਨਕੁੱਕ ਰਹਿ ਜਾਂਦੀਆਂ ਫਿਰ ਉਹਦੇ ਵਿੱਚ ਤਾਂ।
ਹਾਂਜੀ, ਫਿਰ ਟੇਸਟ ਨਹੀਂ ਵਧੀਆ ਆਉਂਦਾਗਾ।
ਤੇ
ਯਾਰ ਮੈਂ ਤਾਂ ਭੁੱਕਾਂ ਵਾਲੇ ਗੰਢੇ ਵਾਲੇ ਸੋਹਣੇ ਲੱਗੀ ਜਾਂਦੇ ਨੇਗੇ। ਚਟਨੀ ਬਣਾਵਾਂਗੇ ਕਦੇ, ਜਿੱਦਣ ਅਗਲੀ ਛੁੱਟੀ ਹੋਈ ਨਾ ਉਦਣ ਮੈਂ ਪਰੌਂਠੇ
ਉਧਰ ਤੱਕ ਤਾਂ ਮਰ ਜਾਣਗੇ, ਤਾਂ ਦੋ ਤਿੰਨ ਦਿਨ ਹੀ ਰਹਿੰਦੇ ਆ।
ਨਵੇਂ ਲੈ ਆਵਾਂਗੇ, ਨਵਿਆਂ ਦੀ ਗੱਲ ਕਰਦੀ ਆ।
ਆਹੋ, ਤੂੰ ਵੀ ਲਾਏ ਆ ਜਿਹੜੇ।
ਹੋ ਗਏ?
ਪਤਾ ਨਹੀਂ, ਮੀਂਹ ਦੇਖਣ ਤਾਂ ਦਿੰਦਾ ਨਹੀਂ ਹੈਗਾ ਮੀਂਹ ਵਾਲਾ ਗਾ, ਗਾਰਡਨ ਚ ਤਾਂ ਜਾਣ ਦਾ ਟਾਈਮ ਨਹੀਂ ਲਾਇਆ ਸਾਡਾ,
ਉਹ ਤਾਂ ਮਾਰੀ ਗਏ ਵਿਚਾਰੇ ਮੈਨੂੰ ਲੱਗਦਾ। ਕਿਚਨ ਗਾਰਡਨ ਤਾਂ ਘਰ ਹੀ ਬਣਿਆ ਪਿਆਗਾ।
ਮੀਂਹ ਇੰਨਾ ਆਈ ਜਾਂਦਾ ਗਾ।
ਤੇ ਮੈਂ ਬਣਾਉਂਗੀ ਪਰੌਂਠੇ ਤੇ ਨਾਲ ਭੂਕਾਂ ਵਾਲੀ ਚਟਨੀ, ਮੈਂ ਖਵਾਉਂ ਤੁਹਾਨੂੰ ਸਾਰਿਆਂ ਨੂੰ।
ਹਾਂ, ਅਸੀਂ ਬਣਾਉਣੇ ਨਾ ਬਈ ਬਹੁਤ ਜਲਦੀ ਰੈਸਪੀ, ਕੁਇਕ ਰੈਸਪੀ, ਠੀਕ ਆ?
ਆਹੋ,
ਤੁਸੀਂ ਸਾਡੇ ਤੋਂ ਸਿੱਖ ਸਕਦੇ ਹੋ ਕਿਉਂਕਿ ਇੰਨਾ ਟਾਈਮ ਨਹੀਂ ਹੁੰਦਾ ਮੇਰੇ ਕੋਲੇ ਵੀ ਮੈਂ ਇੱਥੇ ਇਕੱਲੇ ਇਕੱਲੇ ਚੀਜ਼ਾਂ ਬਣਾਇਆ। ਮੈਂ ਸਾਰਾ ਕੁਝ ਫਾਸਟ ਐਂਡ ਫਿਊਰੀਅਸ ਬਣਾਉਣੀ ਹੁੰਦੀ ਆ ਤੇ ਬਹੁਤ ਈਜ਼ੀ ਹੁੰਦਾ, ਠੀਕ ਆ? ਅਸੀਂ
ਉਹੀ ਤਾਂ ਬਸ ਟੇਸਟ ਹੋਣਾ ਚਾਹੀਦਾ ਬਸ ਚੀਜ਼ ਦਾ।
ਹਾਂ, ਇਹਦੇ ਵਿੱਚ ਜਿਹੜੀ ਚਟਨੀ ਹੁੰਦੀ ਆ ਉਹੀ ਜ਼ਿਆਦਾ ਇੰਪੋਰਟੈਂਟ ਹੁੰਦੀ ਆ ਵੀ ਉਹ ਜ਼ਿਆਦਾ ਵਧੀਆ ਹੋਣੀ ਚਾਹੀਦੀ ਆ।
ਹੂੰ ਹਾਂਜੀ, ਰੱਖ ਲਈ ਹੁਣ ਗੰਢੇ।
ਹਾਂ, ਚਟਨੀ ਚ ਇਕੱਲੇ ਆਪਾਂ ਹਮ ਫਰੰਟ ਜਿਹਾ ਪਾਵਾਂਗੇ ਸੌਫਟ ਵਾਲਾ।
ਅੱਛਾ, ਆ ਡੰਡੀਆਂ ਪਾਵਾਂਗੇ, ਠੀਕ ਹੈ।
ਹਾਂ, ਤੇ ਹੁਣ ਮੈਂ ਆ ਲਸਣ ਤੇ ਥੋੜਾ ਜਿੰਜਰ ਤੇ ਹਰੀਆਂ ਮਿਰਚਾਂ ਤੇ ਉਹ ਅਨੀਅਨ ਜਿਹੜੇ ਮੈਂ ਕੱਟੇ ਸੀ, ਉਹ ਵਾਲੇ ਅਨੀਅਨ ਆਪਾਂ ਥੋੜੇ ਚੌਪ ਕਰ ਦਾਂਗੇ ਇਹਦੇ ਵਿੱਚ ਪਾ ਕੇ।
ਵੀ ਵਧੀਆ ਇੱਕ ਪੇਸਟ ਬਣਾ ਲਾਂਗੇ ਜਿਹੜਾ ਆਪਣੇ ਚਿਕਨ ਦੇ ਵਿੱਚ ਵਧੀਆ ਔਰ ਹੂੰ
ਹਾਂ, ਮਤਲਬ ਬਰੀਕ ਜਿੰਨਾ ਜ਼ਿਆਦਾ ਉਨਾ ਵਧੀਆ, ਠੀਕ ਆ? ਦੇਖੋ ਆਪਾਂ ਸਾਰਾ ਇਹਦੇ ਵਿੱਚ,
ਵੀ ਮਿਕਸਚਰ ਵਧੀਆ ਬਣ ਜਾਏ ਆਪਣਾ।
ਠੀਕ ਹੈ, ਇਹ 'ਚ ਕੁਛ ਨਹੀਂ ਹੈ, ਬਸ ਜਿੰਜਰ ਗਾਰਲਿਕ ਤੇ ਇੱਕ ਥੋੜਾ ਜਿਹਾ ਰੈੱਡ ਅਨੀਅਨ ਪਾਇਆ ਮੈਂ ਤੇ ਆ ਆਹੀ ਸਪਰਿੰਗ ਅਨੀਅਨ ਆ ਦੇਖੋ, ਛੋਟਾ ਛੋਟਾ ਹੋ ਗਿਆ,
ਅਨੀਅਨ ਨੇਗੇ, ਹਾਂ, ਯੈਸ, ਦੇਖੋ।
ਠੀਕ ਆ? ਤੇ ਬਸ ਇਹਨੂੰ ਆਪਾਂ ਮਿਕਸ ਕਰ ਲੈਣਾ। ਬਾਕੀ ਆ ਸਾਰਾ ਸਮਾਨ ਦੀ ਆਪਾਂ ਚਟਨੀ ਬਣਾਵਾਂਗੇ।
ਹਾਂਜੀ, ਆਹ ਸਾਰਾ ਕੁਛ ਆਪਣਾ ਚਟਨੀ ਵਾਲਾ।
ਚਟਨੀ ਜ਼ਿਆਦਾ ਇੰਪੋਰਟੈਂਟ ਆ,
ਹਾਂ, ਅੱਜ ਆਪਾਂ ਬਣਾ ਰਹੇ ਹਾਂ ਝੋਲ momos ਕਿਉਂਕਿ ਮੀਂਹ ਪੈ ਰਿਹਾ ਹੈਗਾ, ਸੋ ਉਹਨੇ ਸੂਪ ਦਾ ਸੂਪ ਹੋ ਜੂ, ਮੋਮੋ ਦੇ ਮੋਮੋ ਹੋ ਜਾਣਗੇ।
ਕੰਫਰਟੇਬਲ ਫੂਡ ਆ ਹੋ ਜਾਊਗਾ।
ਸੋ ਜੋਲ ਮੋਮੋ ਖਾਵਾਂਗੇ ਅੱਜ ਆਪਾਂ, ਝੋਲ ਮੋਮੋ।
ਤੇ ਮਿਰਚਾਂ ਮੁਰਚਾਂ ਤੁਸੀਂ ਆਹ ਹਿਸਾਬ ਨਾਲ ਪਾ ਲੈਣੀਆਂ ਜਿੰਨਾ ਤੁਸੀਂ ਖਾਂਦੇ ਆ, ਠੀਕ ਆ?
ਆਹੋ, ਉਹ ਵਾਲਾ ਡੋਲ ਬਾਜੇ ਢੋਲ।
ਉਹ ਤੁਸੀਂ ਅਸੀਂ ਠੀਕ ਜੀ ਖਾਂਦੇ, ਨਾ ਵੱਧ ਨਾ ਜ਼ਿਆਦਾ, ਵੱਧ ਨਾ ਜ਼ਿਆਦਾ।
ਇਹੀ ਘੱਟ ਖਾਂਦੀ ਆ ਮੈਂ ਤਾਂ, ਮੈਂ ਤਾਂ ਵੱਧ ਮਿਰਚਾਂ ਖਾ ਕੇ ਖੁਸ਼ ਹਾਂ। ਇਹ ਲਸਣ ਰਹਿ ਗਈ ਤੇ ਮੈਂ ਇਹਨੂੰ ਛਿੱਲ ਕੇ ਦੇ ਦਾਂ ਛੇਤੀ ਛੇਤੀ।
ਇਹ ਚਟਨੀ ਚ ਪਾਉਣੀ ਆ।
ਚਲੋ ਫਿਰ ਜੋ ਵੀ ਪ੍ਰੋਸੈਸ ਹੋਊਗਾ ਉਹ ਆਪਾਂ ਮਿਲਦੇ ਹਾਂ ਤੁਹਾਨੂੰ।
ਹਾਏ, ਹੁਣ ਆਪਾਂ ਚ ਸਾਲਟ ਪਾਵਾਂਗੇ, ਇਹ ਵੀ ਤੁਸੀਂ ਆਪਦੀ ਟੇਸਟ ਨਾਲ ਪਾ ਲੈਣਾ, ਤੇ ਥੋੜਾ ਜਿਹਾ ਚ ਧਨੀਆ ਪਾਊਡਰ ਪਾਵਾਂਗੇ ਤੇ ਥੋੜਾ ਜਿਹਾ ਇਹਦੇ ਵਿੱਚ ਜੇ ਜੀਰਾ ਪਾਊਡਰ ਹੁੰਦਾ, ਧਨੀਆ ਜੀਰਾ, ਹਾਂ ਜੀਰਾ ਪਾਊਡਰ, ਧਨੀਆ ਅਲੱਗ ਹੁੰਦਾ, ਜੀਰਾ ਅਲੱਗ ਹੁੰਦਾ।
ਹੂੰ ਹੂੰ ਜੀਰਾ, ਜੀਰਾ ਧਨੀਆ ਹੋ ਗਿਆ। ਆਹੋ,
ਤੇ ਥੋੜਾ ਥੋੜਾ ਹੀ ਪਾਇਆ ਮੈਂ ਤਾਂ, ਤੇ ਬਸ ਹਰੀ ਮਿਰਚ ਮੈਂ ਆਲਰੇਡੀ ਪਾ ਦਿੱਤੀ ਸੀ ਇਹਦੇ ਵਿੱਚ, ਬਸ ਇਹਨੂੰ ਆਪਾਂ ਹਲਕੇ ਹੀ ਰੱਖਾਂਗੇ। ਇਹਦੇ ਵਿੱਚ ਮਸਾਲੇ ਘੱਟ ਹੀ ਹੁੰਦੇ ਆ। ਤੇ
ਤੇ ਜਿੰਨੀ ਸਪਾਈਸੀ ਤੁਸੀਂ ਬਣਾ ਸਕਦੇ ਹੋ, ਤੁਸੀਂ ਆਪਦੀ ਚਟਨੀ ਸਪਾਈਸੀ ਬਣਾ ਸਕਦੇ ਹੋ।
ਚਟਨੀ
ਇਹਦੇ ਵਿੱਚ ਤੁਸੀਂ ਸਿਰਫ ਆਪਦੇ ਸਵਾਦ ਅਨੁਸਾਰ ਆ ਜਿਹੜੇ ਉਹ ਮਸਾਲੇ ਥੋੜੇ ਬਹੁਤ ਪਾ ਸਕਦੇ ਹੋ। ਆਪਾਂ ਇਹਦੇ ਵਿੱਚ ਲਾਲ ਮਿਰਚਾਂ ਐਡ ਨਹੀਂ ਕਰ ਰਹੇ ਕਿਉਂਕਿ ਆਪਾਂ ਆਲਰੇਡੀ ਹਰੀਆਂ ਮਿਰਚਾਂ ਜਿਹੜੀਆਂ ਉਹ ਐਡ ਕਰਤੀਆਂ। ਹੁਣ ਇਹਨੂੰ ਚੰਗੀ ਤਰ੍ਹਾਂ ਕੀ ਹੈਗਾ ਮਿਕਸ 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 ਕਰ ਲਓ ਜੀ।
ਤੇ ਇਹਨੂੰ ਬਸ ਮਿਲਾ ਦਾਂਗੇ। ਤੇ ਬਸ ਹੋਰ ਕੱਲੀ ਇਸ ਤਰ੍ਹਾਂ ਦੇ ਫਿਲਿੰਗ ਤਿਆਰ ਹੋ ਗਈ ਆ ਤੇ ਆਪਾਂ ਇਹਨੂੰ ਰੈਪ ਕਰ ਦਾਂਗੇ। ਰੈਪਰ ਅਸੀਂ ਬਣੇ ਬਣਾਏ ਲੈਂਦੇ ਆ ਵੂਲਵਰਥ ਤੋਂ,
ਹਾਂ, ਉਹ ਵੀ ਤੁਹਾਨੂੰ ਦਿਖਾਉਣੀ ਆ ਮੈਂ, ਖੜ ਜਾਓ।
ਬਹੁਤ ਸੋਹਣੇ ਰੈਪਰ ਹੁੰਦੇ ਆ ਉਹ, ਬਹੁਤ ਵਧੀਆ ਟੇਸਟ ਦਿੰਦੇ ਆ।
ਤੁਸੀਂ ਦੇਖੋ ਕਿੰਨਾ ਵਧੀਆ ਲੱਗ ਰਿਹਾ ਮਿਕਸਚਰ ਆਲਰੇਡੀ।
ਤੇ ਬਸ ਚਟਨੀ ਬਣਾਉਣੀ ਆ, that's it. ਤੇ ਮੈਂ ਇਹਨੂੰ ਸਟੀਮ ਕਰ ਦੇਣਾ, ਇੰਨਾ ਹੀ ਕੰਮ ਆ,
ਉਹੀ ਤਾਂ, ਇੰਨੇ ਸੌਖੇ ਈਜ਼ੀ ਮੋਮੋ ਬਣ ਜਾਂਦੇ ਨੇਗੇ।
ਕੋਈ ਜ਼ਿਆਦਾ ਔਖਾ ਨਹੀਂ।
ਰੈਪ ਤੁਸੀਂ ਬਣੇ ਬਣਾਏ ਲਿਆ ਸਕਦੇ ਹੋ, ਉਹਦਾ ਵੀ ਤੁਹਾਨੂੰ ਕੋਈ ਝੰਜਟ ਨਹੀਂ ਹੈਗਾਗਾ।
ਵੂਲਵਰਥ ਵਾਲੇ ਸਭ ਤੋਂ ਵਧੀਆ ਹੁੰਦੇ ਆ ਉੱਥੇ।
ਹੂੰ ਕਿਉਂਕਿ ਉਹ ਡੰਪਲਿੰਗਸ ਵਾਲੇ ਹੁੰਦੇ ਨੇ ਸਪੈਸ਼ਲੀ, ਤੇ ਤੁਸੀਂ ਉਹ ਵਾਲੇ ਲਿਆ ਸਕਦੇ ਹੋ।
ਯੈਸ,
ਚਲੋ ਹੁਣ ਆਪਾਂ ਇਹਨੂੰ ਵਧੀਆ ਬਸ ਮਿਕਸ ਕਰਕੇ ਤੇ ਫਿਲਿੰਗ ਕਰਦੇ ਹੋਏ ਮਿਲਦੇ ਹਾਂ ਜੀ। ਯੈਸ ਜੀ,
ਹੁਣ ਆਪਾਂ ਇੱਧਰ ਪੈਨ ਰੱਖ ਲਿਆ ਇੱਕ।
ਗਰਮ ਹੋਣ ਦੇ ਲਈ।
ਹਾਂ, ਇਹ 'ਚ ਆਪਾਂ ਥੋੜਾ ਆਇਲ ਪਾਵਾਂਗੇ,
ਓਕੇ, ਆਇਲ ਆਪਾਂ ਕਿਹੜਾ ਪਾ ਸਕਦੇ ਹਾਂ? ਕੋਈ ਵੀ ਸਰੋਂ ਦਾ ਤੇਲ ਪਾ ਸਕਦੇ,
ਨਾਰਮਲ ਆਇਲ ਹੀ ਪਾ ਰਹੀ ਹਾਂ ਮੈਂ ਇਸ ਦਾ।
vegetable oil.
ਹਾਂ, vegetable oil,
Okay, normal vegetable oil ਲੈ ਲਓ ਤੁਸੀਂ, ਜੇ ਸਰੋਂ ਦਾ ਲੈਣਾ ਸਰੋਂ ਦਾ ਲੈ ਲਓ, ਕੋਈ ਮਰਜ਼ੀ ਲੈ ਲਓ, ਕੋਈ ਮਰਜ਼ੀ ਲੈ ਲਓ, ਬਸ ਤੇਲ ਹੋਵੇ, ਘਿਓ ਨਾ ਲੈ ਲਿਓ।
ਕੋਈ ਮਰਜ਼ੀ ਆਇਲ ਲੈ ਸਕਦਾ। ਤੇ ਉਸ ਤੋਂ ਬਾਅਦ ਬਸ ਆਪਾਂ ਆਹ ਜਿਹੜੇ ਸਾਰੇ ਆਪਣਾ ਸਮਾਨ ਆ
ਉਹਨੂੰ ਬਸ ਸਿੱਟ ਦੋ, ਇਸਮੇਂ ਫਾਲ ਦੋ, ਆਪਣਾ ਡਾਇਲੌਗ ਫਾਲ ਦੋ, ਸਭ ਕੁਝ ਕੋ ਫਾਲ ਦੋ।
ਆਪਾਂ ਇਹਦੇ ਵਿੱਚ ਸੁੱਟ ਦੇਣਾ।
ਆਏ ਹਾਏ, ਕਿੰਨੇ ਪਿਆਰੇ ਕਲਰ ਆ ਰਹੇ ਨੇ, ਮਾਸ਼ਾਅੱਲਾ।
ਠੀਕ ਹੈ, onion sorry onion ginger garlic ਸਭ ਫਾਲ ਦੇਣਾ।
ਸਭ ਕੁਝ ਪਾ ਦੇਣਾ, ਧਨੀਆ ਧੁਨੀਆ, ਭੂਕਾਂ ਵਾਲੇ ਗੰਢੇ, ਅਟਰਮ ਪਟਰਮ, ਸਭ ਕੁਝ ਪਾ ਦੋ ਬਸ।
ਤੇ ਇਹਦੇ ਵਿੱਚ ਆਪਾਂ ਟਮਾਟਰ ਵੀ ਫਾਲਾਂਗੇ।
ਹਾਂ, ਦੋ ਟਮਾਟਰ ਪਾ ਦੀ, ਵਧੀਆ ਪਿਊਰੀ ਜੀ ਬਣ ਜੂਗੀ।
ਹਾਂ, ਦੋ ਤਿੰਨ
ਕੱਟ ਵੱਢ ਕੇ ਪਾਉਣੇ ਨੇਗੇ, ਸਾਬਤ ਹੀ ਸਿੱਟ ਦੋ, ਕਿਉਂਕਿ ਬਾਅਦ ਚ ਤਾਂ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਕੀ ਆ ਬਲੈਂਡ ਹੀ ਕਰਨਾਗਾ। ਬਸ ਵਾਲਾ ਸੈਲਡ ਬਚਿਆ ਪਿਆ ਸੀ, ਚਲੋ ਇਹ ਵੀ ਵਿੱਚ ਹੀ ਪਾ ਦਿੰਦੇ ਆ।
ਸੈਲਡ ਵੀ ਫਾਲ ਦੋ।
ਹੋਰ
ਤੇ ਆਹ ਟਮਾਟਰ ਪਏ ਸੀ ਸਾਡੇ ਛੋਟੇ ਜਿਹੇ, ਇਹ ਵੀ ਵਿੱਚ ਹੀ ਪਾ ਦਿੰਨੀ ਆ।
ਕਿਉਂਕਿ ਸਾਡੇ ਤੋਂ ਖਾਧਾ ਨਹੀਂ ਜਾ ਰਿਹਾ, ਸੋ ਸਾਰਾ ਕੁਝ ਬਸ ਵਿੱਚ ਹੀ ਪਾ ਦੋ। ਜਿਹੜਾ ਆਪਣਾ ਚਿਕਨ ਆ ਉਹਨੂੰ ਵੀ ਕੀ ਆਪਾਂ ਮਿਕਸ ਕਰਕੇ ਰੱਖਤਾ ਰੈਸਟ ਹੋਣ ਦੇ ਲਈ।
ਜਿੰਨਾ ਟਾਈਮ 'ਚ ਇਹ ਕੁੱਕ ਹੋਊਗਾ ਉਨੇ ਟਾਈਮ 'ਚ ਆਪਾਂ ਰੈਪ ਬਣਾ ਲਾਂਗੇ।
ਹਾਂ, ਰੈਪ ਮੈਂ ਤੁਹਾਨੂੰ ਦਿਖਾਉਣੀ ਆ। ਮੈਂ ਮੈਨੂੰ ਲੱਗਦਾ ਰੈਪ ਫਰੀਜ਼ਰ ਚ ਲਾ ਦੇ,
ਹਾਏ, are you serious?
ਮੈਂ ਰੈਪ ਫਰੀਜ਼ਰ ਚ ਲਾ ਤੇ।
ਹਾਏ ਰਮਨ, ਦੇਖੀ ਤੂੰ ਐ ਪੁੱਠੇ ਕੰਮ ਕਰਦੀ ਆ ਨਾ।
ਚਲੋ ਬਈ ਹੁਣ ਇਹਦਾ ਵੇਟ ਕਰਨਾ ਪਊ ਆਪਾਂ ਨੂੰ। ਇਹ ਹੋ ਰਿਹਾ ਆ, ਦੇਖ ਲਾ ਹੋ ਰਿਹਾ।
ਮੈਂ ਰੈਪ ਬਣਾ। ਹਾਂ, ਜਿੱਥੋਂ ਇਹ ਹਾਰਡ ਆ ਉੱਥੋਂ ਇਹ ਟੁੱਟ ਜੂਗਾ। ਦੇਖ ਜਿਵੇਂ ਹੁਣ ਇੱਥੇ ਹਾਰਡ ਸੀਗਾ।
ਆਪਾਂ ਪਿਛਲੀ ਵਾਰ ਪਾਣੀ ਲਾਇਆ ਸੀ।
ਤੂੰ ਨਾ ਟਿਕ ਜਾ।
ਫਿਰ ਪਾਣੀ ਕਾਹਤੇ ਲਾਇਆ ਸੀ?
ਬਸ ਫਿਰ ਮੈਂ ਦੱਸ ਦਿੰਦੀ ਆ, ਠੀਕ ਆ, ਵੀ ਆਹ ਰੈਪਰ ਲੈ ਕੇ ਇਹਦੇ ਵਿੱਚ ਏਦਾਂ ਥੋੜੀ ਜਿਹੀ ਆਪਾਂ ਫਿਲਿੰਗ ਰੱਖਣੀ ਆ। ਇਹ ਤਾਂ ਬਾਹਲੀ ਹੋ ਗਈ, ਥੋੜੀ ਜਿਹੀ ਬਸ।
ਇਹ ਪਾਣੀ ਲਾਇਆ ਸੀ, ਮੰਨ ਲਾ ਮੇਰੀ ਗੱਲ।
ਪਾਣੀ ਸਾਈਡਾਂ ਤੇ ਹੀ ਲਾਇਆ ਸੀ, ਪਰ ਹੁਣ ਇੱਥੇ ਕਿਵੇਂ ਲਾਵਾਂ ਮੈਂ ਪਾਣੀ?
ਕੋਈ ਨਾ, ਆਪਾਂ ਵੇਟ ਕਰ ਲਾ, ਸਾਰੀ ਰਾਤ ਆਪਦੀ ਆ।
ਹਾਏ, ਮੈਂ ਤਾਂ ਡਿਜ਼ਾਈਨ ਭੁੱਲ ਗਈ। How we did this pinch?
Pinch pinch ਕਰਨਾ ਸੀਗਾ।
Pinch. ਆਹ ਦੇਖ, ਇਹ ਤਾਂ ਖਰਾਬ ਹੋ ਗਿਆ। ਪਰ ਐਦਾਂ ਗਾਇਸ, ਜਿੱਦਾਂ ਵੀ ਤੁਹਾਨੂੰ ਡਿਜ਼ਾਈਨ ਬਣਾਉਣਾ ਤਾਂ ਬਣਾ ਲਿਓ, ਠੀਕ ਹੈ, ਤੁਹਾਡੀ ਮਰਜ਼ੀ ਆ।
ਇਹਦੀ ਪਿੰਚ ਤਾਂ ਹੋ ਨਹੀਂ ਰਹੀ ਅੱਜ।
ਆਹ ਦੇਖ ਲੈ, ਤਾਂ ਫਟ ਗਿਆ ਕਿਉਂਕਿ ਇਹ ਫਰੋਜ਼ਨ ਆ। ਪਲੀਜ਼ ਮੇਕ ਸ਼ੋਰ ਫਰੋਜ਼ਨ ਨਾ ਹੋਣ, ਠੀਕ ਆ? ਸੋ I have to wait.
ਯਾਰ ਤੂੰ Wait ਕਰ ਲਾ, ਤੇਰੇ ਪਿੱਛੇ ਕਿਹੜਾ ਕੁੱਤੇ ਪਏ ਨੇਗੇ? ਹਟਦੀ ਹੈਗੀ ਇਹ ਵੀ, ਹਟਦੀ ਹੈਗੀ ਆ। ਨਹੀਂ, ਤੂੰ ਵੇਟ ਕਰ ਲਾ।
ਆਹ ਸੌਫਟ ਹੋ ਗਿਆ।
ਇਹ ਮਾਂ ਦੀ ਧੀ ਇਹੋ ਜਿਹੀ ਪੁੱਠੀ ਜੰਮੀ ਹੈ ਨਾ ਵੀ ਜਮਾ ਨੀ ਇਹ ਸੁਣਦੀ ਨਹੀਂ ਗੱਲ।
ਸੋ ਉਹਨਾਂ ਮੈਂ ਡਿਜ਼ਾਈਨ ਬਣਾ ਕੇ ਖਾਣਾ guys, like this, and then you just pinch it, just like this, pinch it,
ਬਸ ਤੁਸੀਂ ਬਈ ਗੱਲ ਮੁੱਕਦੀ ਇਹ ਆ, ਇੱਕ ਤਾਂ ਮੇਰੇ ਵਾਂਗੂ ਗਲਤੀ ਨਾ ਕਰ ਦਿਓ, ਫਰੀਜ਼ਰ ਚ ਨਾ ਲਾ ਦਿਓ ਤੇ ਗੋਲ ਗੋਲ ਵਾਲੇ ਤੇ ਗੋਲ ਗੋਲ ਵਾਲੇ ਲੈ ਆਇਓ।
and then your mom is ready like this.
ਆ ਗੋਲ ਲੈ ਆਇਓ, ਆਹਾ ਆਹਾ ਰੋਟੀ ਪੱਤਾ ਜੋ ਵੀ ਹੈਗਾ।
So ਠੀਕ ਹੈ, ਇਹ ਅਸੀਂ ਬਣਾ ਕੇ ਇਦਾਂ ਤਿਆਰ ਕਰ ਦਾਂਗੇ। ਤਾਂ ਰਮਨ ਨੂੰ ਮੈਂ ਲਾਇਆ ਕੰਮ ਕਰਨ ਵਾਸਤੇ ਵੀ ਆਹ ਬਣਾ, ਤਾਂ ਇਹਨੇ ਇੰਨੇ ਬਣਾਤੇ ਹੈਗੇ ਆ।
ਹਾਂਜੀ, ਮੈਂ ਬਣਾ ਰਹੀ ਹਾਂ momos. ਹਾਂਜੀ, ਫਾਈਨਲੀ ਉਹ ਅੱਲ ਵੱਲ ਆਈ ਗਿਆ ਹੈਗਾ momos ਬਣਾਉਣ ਦਾ ਵੀ ਕਿਵੇਂ ਇਹਨਾਂ ਨੂੰ ਰੈਪ ਅਪ ਕਰਨਾ ਹੈਗਾ ਪਹਿਲਾਂ।
ਸੋ ਲੁੱਕ ਐਟ this. ਚਲੋ ਮੈਂ ਹੁਣ ਬਲੈਂਡ ਕਰਨ ਲੱਗੀ ਆ। ਸੋ ਇਹ ਇਦਾਂ ਹੋ ਗਈ ਆ, ਲਾਈਕ ਇਦਾਂ ਕੁੱਕ ਹੋ ਗਈ ਆ। ਸੋ ਇਹਨੂੰ ਆਪਾਂ ਇਦਾਂ ਹੱਥ ਵਾਲੇ ਗ੍ਰਾਈਂਡਰ ਨਾਲ ਗ੍ਰਾਈਂਡ ਕਰ ਦੇਣਾ। ਥੋੜਾ ਜਿਹਾ ਵਿਨੀਗਰ ਪਾਵਾਂਗੇ, ਇਹਨੂੰ ਹੋਰ ਐਨਹਾਂਸ ਕਰਾਂਗੇ, ਤੇ ਥੋੜੀ ਸੋਏ ਸੌਸ ਪਾਵਾਂਗੇ ਆਪਾਂ, ਠੀਕ ਆ? ਥੋੜੀ ਫਿਸ਼ ਸੌਸ ਪਾਤੀ, ਠੀਕ ਆ? ਤੇ ਬਸ that's it. ਇਸ ਤੋਂ ਬਾਅਦ ਹੁਣ ਆਪਾਂ ਇਹਨੂੰ ਥੋੜਾ ਕੁੱਕ ਕਰਾਂਗੇ ਤੇ ਸਾਡੀ ਚਟਨੀ ਜਿਹੜੀ ਉਹ ਤਿਆਰ ਆ ਬਿਲਕੁਲ ਬਣ ਕੇ, ਠੀਕ ਆ?
ਉਹ ਤਾਂ ਪਹਿਲੀ ਗਾਡਰ ਬਣੀ ਵੀ ਆ।
ਹੁਣ ਆਪਾਂ ਇਹਨਾਂ ਨੂੰ ਸਟੀਮ ਕਰਨਾ। ਬਸ ਸਟੀਮ ਆਪਾਂ ਸਿਰਫ ਦਸ ਮਿੰਟ ਹੀ ਕਰਨਾ ਹੁੰਦਾ। momos ਸਾਰੇ ਰੈਡੀ ਹੋ ਗਏ ਬਣ ਕੇ, ਤੇ ਹੁਣ ਰਮਨ ਟੇਸਟ ਟੈਸਟ ਕਰੂਗੀ, ਦੱਸੂਗੀ ਵੀ ਕਿੱਦਾਂ।
ਹਾਂਜੀ, ਪਹਿਲਾਂ ਮੈਂ ਚਟਨੀ ਦਿਖਾਉਣਾ ਚਾਹੁੰਦੀ ਆ ਵੀ ਮਾਸ਼ਾਅੱਲਾ ਹੀ ਆ।
ਚਟਨੀ ਬਾਈ ਬਹੁਤ ਸੋਹਣੀ ਬਣਾਈ ਆ,
ਸੋ ਹੁਣ ਆਪਾਂ ਖਾਣੇ ਆ momos. ਤੁਸੀਂ ਦੇਖ ਸਕਦੇ ਹੋ ਜਮਾ ਜਿਵੇਂ ਸ਼ਾਪ ਤੇ ਮਿਲਦੇ ਹੁੰਦੇ ਉਵੇਂ ਬਣੇ ਨੇਗੇ। ਥੋੜਾ ਜਿਹਾ ਆਪਾਂ ਨਿੰਬੂ ਪਾ ਲਈਏ।
ਜੋਲ momos.
ਜੋਲ ਮੋਮੋ, ਜੋਲ ਮੋਮੋ ਬਸ ਇਹਦੇ ਵਿੱਚ ਡਿਪ ਕੀਤੇ ਹੁੰਦੇ ਨੇਗੇ। ਚਲੋ ਬਾਅਦ ਚ ਆਪਾਂ ਉਹੀ ਖਾਣੇ ਨੇ।
ਮਤਲਬ ਇਹਦੇ ਵਿੱਚ ਹਾਂ ਇਹ ਇੱਥੇ ਐਦਾਂ ਆਪਣੇ ਤਾਂ ਇੰਡੀਆ 'ਚ ਥੋੜੀ ਚਟਨੀ ਦਿੰਦੇ ਹੁੰਦੇ ਆ, ਇਹਦੇ ਵਿੱਚ ਇਹ ਹੁੰਦਾ ਵੀ ਚਟਨੀ ਤੁਸੀਂ ਜ਼ਿਆਦਾ ਖਾਣੀ ਹੁੰਦੀ ਆ।
ਹੂੰ ਇਹ ਤਾਂ ਚਲੋ ਮੈਂ ਟੇਸਟ ਕਰਦੀ ਆ। ਹਾਂ, ਯੈਸ, ਜੋਲ ਮੋਮੋ ਦਾ ਮਤਲਬ ਹੁੰਦਾ ਜੋਲ ਜੋਲ ਮੋਲ। ਚਲੋ ਹੁਣ ਆਪਾਂ ਕਰਦੇ ਹਾਂ ਵੀ ਟੇਸਟ। ਆਏ ਹਾਏ ਹਾਏ, ਹਲਕੀ ਨਾ ਮੱਚ ਜੇ ਕਿਤੇ।
ਨਹੀਂ, ਠੰਡੇ ਹੋ ਗਿਆ, ਇੰਨਾ ਗਰਮ ਹੈ ਨਹੀਂ ਗੇ।
ਨਹੀਂ ਰੀਸਾਂ ਕਹਿੰਦੇ ਮੇਰੇ ਵੀਰੋ, ਰੀਸਾਂ ਹੀ ਕੋਈ ਨਹੀਂ। ਜੇ ਵੀਡੀਓ ਵਧੀਆ ਲੱਗੀ ਹੋਵੇ, ਹਾਸੀਆਂ ਖੇਡੀਆਂ ਹੋਈਆਂ ਹੋਣ, ਠੀਕ ਆ, ਤੁਹਾਡਾ ਵੀ ਮਨੋਰੰਜਨ ਹੋਇਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਬਸ ਸਬਸਕ੍ਰਾਈਬ ਕਰਨਾ ਚੈਨਲ ਨੂੰ ਬਿਲਕੁਲ ਨਾ ਭੁੱਲਣਾ ਤੁਹਾਡੀਆਂ ਦੋ ਪਿਆਰੀਆਂ ਜਿਹੀਆਂ ਭੈਣਾਂ ਨੂੰ। ਤੇ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Bye Bye.
bye.